ਟਰੈਕ ਸੂਟ ਦਾ ਜਿਹੜੀ ਪੂਰਾ ਵਧੀਆ ਆ ਗਿਆ। ਬਹੁਤ ਸੋਹਣਾ ਲੱਗਦਾ।
ਜਵਾਨੀ ਆ ਗਈ ਡੈਡੀ ਤੇ।
ਆ ਤਾਂ ਆਫਰ ਵਧੀਆ ਲੱਗੀ ਹੋਈ ਸੀ ਇਹਨਾਂ ਦੇ ਪਰਫਿਊਮ ਵਧੀਆ।
ਮੈਂ ਤੁਹਾਨੂੰ ਦੱਸਤਾ ਤੁਹਾਡੀਆਂ ਤਾਂ ਜਿੱਦਣ ਜਾਵਾਂ ਆਫਰਾਂ ਹੀ ਲੱਗੀਆਂ ਹੁੰਦੀਆਂ।
ਹਾਂ ਚੱਕ ਕਾ ਲਿਆਂਦਾ ਫੌਜੀ ਰੰਗਾ ਕਿਉਂ? ਡਾਕਟਰ ਕਹਿੰਦਾ ਠੀਕ ਆ ਹੁਣ ਤਾਂ।
ਡਾਕਟਰ ਕਹਿੰਦਾ ਅੱਜ ਤੁਸੀਂ ਇਸ ਖੁਸ਼ੀ 'ਚ ਸ਼ਾਪਿੰਗ ਕਰ ਲਓ ਸਾਰੇ ਜਣੇ।
ਚੱਕ ਤੇ ਫੱਟੇ ਫਿਰ ਤੂੰ ਤਾਂ।
ਹਾਂ ਪੂਰੇ ਫੱਟੇ ਚੱਕ ਕੇ ਆਂਦੇ ਆ ਨੀ ਅੱਜ।
ਕਿਹਾ ਕੈਨੇਡੀਅਨ ਗੂਜ਼ ਇਹਦੀ ਗੱਲ ਕਰਦੀ ਸੀ ਇਹ 2.5 ਲੱਖ ਦੀ ਹੈਗਾ ਇਹ।
ਟ੍ਰੈਂਡਿੰਗ ਕਲੋਥ ਵਾਲਿਆਂ ਨੇ ਦਿੱਤਾ ਮੈਨੂੰ ਆ ਦੇ ਕਿਉਂ? ਚੱਕ। ਹਾਂਜੀ ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸੋ ਜਿਨ੍ਹਾਂ ਨੇ ਸਾਡਾ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹ ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ। ਤੇ ਜੇ ਕਿਸੇ ਨੂੰ ਇੰਸਟਾਗ੍ਰਾਮ ਕਮਿਊਨਿਟੀ ਗਾਈਡਲਾਈਨ ਦੀ ਜਿਹੜੀ ਆਪਣੀ ਸਟ੍ਰਾਈਕ ਆ ਜਾਂਦੀ ਹੁੰਦੀ ਆ ਉਹਦੇ ਬਾਰੇ ਕੋਈ ਵੀ ਜਾਣਕਾਰੀ ਹੋਵੇ ਉਹ ਵੀ ਸਾਡੇ ਨਾਲ ਸ਼ੇਅਰ ਕਰ ਲਿਓ ਕਿਉਂਕਿ ਇੰਸਟਾਗ੍ਰਾਮ ਜਿਹੜੀ ਸਾਡੀ ਆਈਡੀ ਆ ਉਹ ਡੀਐਕਟੀਵੇਟ ਹੋ ਗਈ ਪਤਾ ਨਹੀਂ ਕੀ ਕਾਰਨ ਦਾ ਨਹੀਂ ਪਤਾ ਲੱਗਿਆ। ਤੇ ਅੱਜ ਆਪਾਂ ਚੱਲੇ ਆ ਲੁਧਿਆਣੇ ਨੂੰ। ਇੱਕ ਤਾਂ ਡੈਡੀ ਦੀ ਦਵਾਈ ਲੈ ਕੇ ਆਉਣੀ ਆ ਤੇ ਇੱਕ ਥੋੜੀ ਮੋਟੀ ਸ਼ਾਪਿੰਗ ਕਰਕੇ ਆਉਣੀ ਆ। ਡੈਡੀ ਠੀਕ ਆ ਹੁਣ? ਹਾਂ ਠੀਕ ਹਾਂ ਹੁਣ ਤਾਂ ਫਰਕ ਆ ਬਹੁਤ। ਤੇ ਬਾਕੀ ਦਵਾਈ ਲੈ ਕੇ ਆਉਣਾ ਡਾਕਟਰ ਦੱਸੂ ਕੀ ਕਹਿੰਦਾ। ਆ ਜਾਓ।
ਹਾਂਜੀ ਸੋ ਦਵਾਈ ਲੈ ਲਈ ਆ ਡੈਡੀ ਦੀਆਂ ਰਿਪੋਰਟਾਂ ਆਈਆਂ ਨਾਰਮਲ ਤੇ ਹੁਣ ਆਪਾਂ ਲੁਧਿਆਣੇ ਆ ਗਏ ਮਾਡਲ ਟਾਊਨ ਤੇ ਇੱਥੋਂ ਕਰਾਂਗੇ ਥੋੜੀ ਜਿਹੀ ਸ਼ਾਪਿੰਗ ਆ ਜਾਓ।
ਆ ਵੀ ਸੋਹਣਾ ਪੁਲਸੀਆ ਜਿਹਾ ਰੰਗ।
ये कलर अच्छा है वैसे।
ਉਹ ਸਾਰਿਆਂ ਨਾਲ ਵਧੀਆ।
हाँ सबके साथ चल जाएगा ये।
ਹੂੰ।
ਇਹ ਵੀ ਐਲ ਸਾਈਜ਼ ਹੀ ਆ।
हाँ जी हाँ जी मैम।
ਇੱਕ ਨੰਬਰ ਮੈਨੂੰ ਪਲੱਸ ਦਿਖਾ ਸਕਦੇ ਹੋ ਇਹਦੇ ਵਿੱਚ? ਵੈਸੇ ਤਾਂ ਠੀਕ ਆ ਇੱਕ ਨੰਬਰ ਜੇ ਹੈਗਾ ਪਲੱਸ
एक नंबर प्लस इसमें है ही नहीं पीस ही नहीं पड़े मैम साइज साइज ही यही रह गया है।
ਨਹੀਂ ਆ ਤਾਂ ਠੀਕ ਸੀ ਨਾ ਇੰਦਰ।
वैसे ये चीज़ ना कंफर्टेबल रहनी है मैम ये स्टैच है ना ये इसमें हाँ।
ਹਾਂ ਮੈਂ ਤਾਂ ਹੀ ਇਹ ਚੀਜ਼ ਆ ਸੋਹਣੀ ਲੱਗੀ ਮੈਨੂੰ।
क्योंकि
ਸਟ੍ਰੈਚੇਬਲ ਆ ਨਾ ਥੋੜੀ ਇਹ।
ਹੂੰ।
हाफ स्लीव में मेन रहती है कि ये चीज़ बिल्कुल सही है इसमें सिलवटें वगैरह ना पड़े ये चीज़ यहाँ से तब ठीक रहता है।
ਹੂੰ। ਤੇ ਆਪਣੇ ਕੋਲ ਹੋਰ ਵੀ ਪੈਟਰਨਸ ਪਏ ਆ ਇਹੀ ਆ ਹਾਫ ਚ।
हाफ में यही पड़े हैं मैम बाकी फुल में मिल जाएंगे काफ़ी सारे आर्टिकल।
ਫੁੱਲ ਤਾਂ ਹੁਣ ਠੰਡ ਲੰਘ ਜਾਣੀ ਆ ਉਦੋਂ ਨੂੰ ਯਾਰ।
ਮੈਨੂੰ ਤਾਂ ਠੰਡ ਲੱਗ ਗਈ ਆ ਮੈਨੂੰ ਆਹ ਸੋਹਣਾ ਲੱਗਿਆ।
हम्म ये अच्छा है आर्टिकल मैम।
ਇਹ ਦੇਖ ਲੈ ਫਿਰ।
ਉਹ ਫਰ ਵਾਲੇ ਮੈਨੂੰ ਘੱਟ ਪਸੰਦ ਆ।
ਦੇਖ ਲੈ ਹੋਰ।
इसमें एक कलर ये है मैम वाइन कलर। ये चीज़ देखनी है चीज़ देखनी ब्लैक में वैसे ये अच्छा लग रहा है।
ਥੋੜਾ ਫਲੇਅਰ ਵਾਲਾ ਇਹ।
नहीं ये तो फ्लेयर नहीं है।
ਥੋੜੀ ਜਿਹੀ ਆ ਨਾ ਨਹੀਂ।
हाँ
ਆ ਆ ਵੀ ਸੇਮ ਹੀ ਆ।
ये भी जैकेट है मैम।
ਇਹਦੇ ਵਾਲੇ। ਦੋਨੋਂ ਪਾਸੇ।
हाँ रिवर्स में
ਦਿਖਾਇਓ ਮੈਨੂੰ ਇਹ ਕਿੰਨੇ ਲੱਗ ਰਹੀ ਹੈ ਇਹਦੇ ਵੀ 60
उसमें साइज थे
ਦੇਖਦੇ ਆ ਜੇ ਦੋਵੇਂ ਪਾਸੇ ਪੈਂਦੀ ਫਿਰ ਤਾਂ ਇਹ ਵੀ ਸਹੀ ਆ।
ਹਾਂ ਇਹਦੇ ਦੋਨੇ ਪਾਸੇ ਰਿਵਰਸੀਬਲ ਆ।
हाँ।
ਇਹ ਦੋਹੇ ਸਾਈਡ ਪੈਂਦਾ।
ਰਿਵਰਸੀਬਲ ਮੈਨੂੰ ਆਹ ਚੀਜ਼ ਤੋਂ ਟਾਈਟ ਹੁੰਦੇ ਆ। ਇੱਕ ਰੈੱਡ ਕਰ ਦੋ।
ਹੂੰ।
ਬਲੂ ਹੋ ਗਿਆ ਰੈੱਡ ਹੋ ਗਿਆ।
ਬਲੈਕ ਹੋ ਗਿਆ ਤੇ
ਵਾਈਟ ਵੀ ਕੀਤਾ।
ਵਾਈਟ ਦਾ ਕਰ ਲਓ ਜੀ ਵਾਈਟ ਤਾਂ ਵਧੀਆ ਬਾਈ ਸਭ ਤੋਂ
ਹਾਂਜੀ ਵਾਈਟ ਵਾਈਟ ਦਾ ਕਰ ਲਓ।
ਹਾਂ ਵਾਈਟ ਤਾਂ ਸੋਹਣਾ ਲੱਗਿਆ ਸੀ ਮੈਨੂੰ।
ਵਧੀਆ ਥੋੜਾ ਜਿਹਾ ਲੱਗਦਾ
ਹਾਂ ਬਸ।
ਵਾਈਟ ਹੋ ਗਿਆ ਬਲੈਕ ਹੋ ਗਿਆ ਰੈੱਡ ਹੋ ਗਿਆ।
ਹਾਂਜੀ ਚਾਰ।
ਆ ਦੇ ਉਹ ਕੱਢੇ ਪਏ ਆ ਵੀਰੇ ਨੇ ਪਹਿਲਾਂ
ਦੋ ਆ ਕਰ ਦੋ।
ये हो गए वो वाले दो हो गए आपके
ਹੀ। ਹਾਂ।
ਆ ਦੋ ਆ ਨਾ ਕਰਿਓ ਗ੍ਰੀਨ ਦਾ ਨਾ ਬੜਾ ਆ ਦੋ ਕਰ ਦੋ।
ਆ ਸੇਮ ਕਰ ਦਿਓ।
ये दो हो गए ये रख
ਹਾਂ ਬਸ।
ਇਹ
ਇਹ ਦੋ ਤਾਂ ਕਰਤੇ ਨੇ
दिए
ਦੋ ਹੋ ਗਏ ਵੀਰੇ ਤੁਹਾਡੇ
ਜੀ।
ਆ ਦੇਖੋ।
ਅਲੱਗ ਤੋਂ।
ਬਸ ਹਾਂ ਬਸ ਠੀਕ ਆ।
ਹਾਂ ਇਹ ਦੋ ਕਰ ਦੋ।
ਚਲੋ ਓਕੇ ਵੀਰੇ thank you ਬਹੁਤ ਬਹੁਤ।
ਬਿੱਲ ਹੈ ਜੀ ਵੀਰੇ।
ਬਿੱਲ ਦੇ ਦਿਓ।
Thank you ਵੀਰੇ ਜੀ।
ਓਕੇ ਠੀਕ ਆ ਭੈਣੇ।
Thank you.
Dad ਤੇ ਰਹਿ ਗਏ ਬਸ।
ਓਕੇ।
ਇਹ ਥੋੜੀ ਉਹ ਜਿੱਪ ਡਬਲ ਹੈ ਨਾ ਲਾਉਣ ਚ ਥੋੜਾ ਜਿਹਾ ਹੁੰਦਾ।
ਆਹ ਸਹੀ ਸਹੀ ਆ ਪਹਿਲਾਂ।
ਬਹਿ ਕੇ ਬੈਠਣ ਨੂੰ ਵੀ ਵਧੀਆ
ਹੂੰ।
ਹੂੰ।
ਇੱਥੋਂ ਪਿੱਛੋਂ ਵੀ ਟਾਈਟ ਕੈਪ ਵੱਡੀ ਛੋਟੀ ਕਰਨੀ ਹੈ ਬੈਲਟ ਲੱਗੀ ਹੋਈ ਹੈ ਕੈਪ ਵੱਡੀ ਕਰਨੀ ਵੱਡੀ ਕਰ ਲਓ।
ਵੀ ਜਦੋਂ ਤੁਸੀਂ
ਓਕੇ। ਯਾਰ ਵਧੀਆ ਆਰਟੀਕਲ
ਆਰਟੀਕਲ ਵਧੀਆ ਦੇਖੋ ਜਦੋਂ ਤੁਸੀਂ ਬਹਿਣਾ ਬੈਠਣ ਲੱਗੇ ਜਿੱਪ ਖੋਲੋ ਤੁਹਾਨੂੰ ਬਹੁਤ ਕੰਫਰਟੇਬਲ ਰਹੂਗੀ ਚੀਜ਼।
ਹੂੰ।
ਓਕੇ ਬਾਅਦ ਚ ਲਾ ਲਓ।
ਹਾਂ ਅਸੀਂ ਤਾਂ ਭ- ਭ- ਭਰਾਵਾ ਸਿਰਫ ਇੱਥੇ ਆਪਣੀ ਨਵੀਂ ਦੁਕਾਨ ਖੋਲੀ ਕਸਟਮਰ ਜੋੜਨ ਨੂੰ ਅਹ ਤੇ ਵਧੀਆ ਚੀਜ਼ਾਂ ਦੇ ਰਹੇ ਹਾਂ।
ਬਾਅਦ ਚ ਟੈਟ ਹਾਂ ਸਹੀ ਗੱਲ ਆ।
ਇੰਪੋਰਟਡ ਜੈਕਟ ਹੈ ਕੋਈ ਇੰਡੀਅਨ ਜੈਕਟ ਨਹੀਂ ਹੈਗੀ ਆ।
ਹੂੰ ਨਹੀਂ ਆਪਾਂ ਪਤਾ ਹੀ ਆ ਸਾਰਿਆਂ ਨੂੰ ਵੀ ਕੱਪੜੇ ਆਪਾਂ ਇੱਥੋਂ ਹੀ ਲੈਂਦੇ ਆ। Trending cloth Ludhiana.
Model town.
ਆ ਡੈਡੀ ਨੂੰ ਲੈ ਕੇ ਦਿੱਤੇ ਆ ਕੱਪੜੇ।
ਟਰੈਕ ਸੂਟ.
ਅੱਛਾ ਅੰਕਲ ਜੀ ਲਈ ਲਿੱਤੇ ਆ?
ਹਾਂ ਉਹ ਡੈਡੀ ਨੂੰ ਲੈ ਕੇ ਦਿੱਤੇ ਆ।
ਠੀਕ ਹੈ ਠੀਕ ਹੈ। ਪ੍ਰੋਪਰ ਪੈਕਿੰਗ ਚ ਆਂਦੀ ਹੈ ਤੇ ਦਿਖਾਉਂਦਾ ਮੈਂ ਤੁਹਾਨੂੰ।
ਹੂੰ।
ਇਹ ਪੂਰੀ ਤਰ੍ਹਾਂ ਪੈਕਿੰਗ
ਬੈਗ ਹੀ ਉਹ ਪੂਰਾ ਦਿਖਾ ਲਓ ਨਾ ਕੱਢ ਕੇ
ਓਕੇ ਅੱਛਾ ਬੈਗ।
ਅੱਛਾ।
ਇਹ ਦੇਖੋ ਐ ਬੈਗ ਚ ਪੈਕ ਆਂਦੀ ਇਹ ਚਾਈਨਾ ਤੋਂ ਇਦਾਂ ਹੀ ਆਂਦੀ ਹੈ ਦੇਖੋ ਬ੍ਰਾਂਡ ਦਾ।
ਅੱਛਾ।
ਇਹ ਜਿਹੜੀਆਂ ਕਿ ਇਹੀ ਚਾਈਨਾ ਤੋਂ ਹੀ ਬਣ ਕੇ ਕੈਨੇਡਾ ਯੂ ਐਸ ਜਾਂਦੀਆਂ ਉੱਥੇ ਹਜ਼ਾਰ ਹਜ਼ਾਰ ਡਾਲਰ ਚ ਵਿਕਦੀਆਂ ਤੇ
ਓਕੇ। ਕੈਨੇਡਾ ਗੂਸ। ਹੂੰ। ਹੂੰ।
ਹੂੰ।
ਆਪਣਾ ਤਾਂ ਰੇਟ ਤੁਹਾਨੂੰ ਪਤਾ ਹੀ ਹੈ ਕੁਝ ਨਹੀਂ ਹੈਗਾ।
ਹੂੰ।
ਅਸੀਂ ਤਾਂ ਇੱਥੇ ਆਮ ਰੇਟ ਤੇ ਹੀ ਕਰੀ ਜਾਂਦੇ ਆ ਵੀ ਚਲੋ ਹੈਪੀ ਜਿੱਪ ਨਹੀਂ ਲੱਗਦੀ ਜਰਾ ਟਰਾਈ
ਰੀਜ਼ਨੇਬਲ ਰੇਟ ਆ ਸਾਰੇ। ਹੂੰ।
ਨਹੀਂ ਮਾੜੀ ਜਿੱਪ ਡਬਲ ਆ ਜਿੱਪ ਵੀ ਹਨਾ?
ਇੱਕ ਦੀ
ਭਾਜੀ ਪਤਾ ਤੁਹਾਨੂੰ
ਹਜੇ ਤੱਕ ਇੰਡੀਆ 'ਚ ਕਿੱਥੇ ਵੀ ਇਹਦੇ ਨਾਲ ਦੀ ਜੈਕਟ ਤੁਹਾਨੂੰ ਈਜ਼ੀਲੀ ਪੰਜਾਬ 'ਚ ਖਾਸ
ਹੂੰ।
ਇਹ ਨੀਚੇ ਲਾਣੀ ਹੈ ਭਾਜੀ ਇਹ ਦੇਖੋ ਇੰਦਰ ਭਾਜੀ ਇਹਨੂੰ ਇੱਥੇ ਨਹੀਂ ਛੱਡਣਾ
ਕਰਕੇ ਦਿੱਲੀ ਤਾਂ ਚਲੋ ਮਾਲ ਬਥੇਰਾ ਚਾਈਨਾ ਤੋਂ ਆਉਂਦਾ ਉੱਥੋਂ ਤੋਂ
ਵੀਰੇ ਹੁਣ ਕੁੜੀਆਂ ਦਾ ਵੀ
ਐ ਥੱਲੇ ਲਾਈ
ਹੁਣ ਜਲਦੀ ਤੋਂ
ਸ਼ੁਰੂ ਕਰੋ ਏਦਾਂ ਦਾ ਵੀ ਜਿਹੜਾ
ਲਾਈ ਹੌਲੀ ਹੌਲੀ
ਜਲਦੀ ਅਸੀਂ
ਤੁਹਾਡੇ
ਚੱਕ ਉੱਪਰ।
ਲੇਡੀਜ਼ ਤੇ ਬੱਚਿਆਂ ਦਾ ਵੀ ਸ਼ੁਰੂ ਕਰ ਦੇਣਾ ਜੀ।
ਕੋਲ ਹੀ ਮਿਲੇ। ਹਾਂ।
ਜਦ ਤੱਕ ਉਹ ਨੀਚੇ ਨਹੀਂ ਜਾਏਗੀ ਨਾ ਤਾਂ ਨਹੀਂ ਲੱਗਣੀ ਜੀ।
ਇੱਕ ਉਹ ਕੀ ਬਣਦਾ ਸੀਗਾ ਇੱਥੋਂ?
ਆਹ ਸੋਹਣੀ ਲੱਗਦੀ।
ਹਾਂ ਦੇਖੋ ਸਟਾਈਲ ਬਣਾਉਣ ਦਾ ਮਰਜ਼ੀ ਬਣਾਓ।
ਓਕੇ।
ਅੱਜ ਕੱਲ੍ਹ ਚੱਲ ਰਿਹਾ ਨਾ ਮਤਲਬ ਜਿਵੇਂ ਪ੍ਰਿੰਟ ਹੈ।
ਓਕੇ।
ਵੀਰੇ ਨੂੰ ਸਾਰੇ ਸਿੰਗਰਾਂ ਦਾ ਪਤਾ।
ਹਾਂ ਇਹ ਭਾਜੀ ਦਾ 30 ਸਾਲ ਦਾ ਐਕਸਪੀਰੀਅੰਸ ਹੈ।
ਹਾਂ।
ਅਸੀਂ ਨਵੇਂ ਆ।
ਨਹੀਂ ਆ ਬਹੁਤ ਸੋਹਣੀ ਹੈ ਬਣ ਗਈ ਕੈਨੇਡਾ।
ਚਲੋ ਜੀ।
ਹਾਂ ਕੈਨੇਡਾ ਵਾਲੇ ਬਣ ਗਏ।
ਆ
ਸਾਨੂੰ ਵੀ ਇਹ ਹੁਣ ਪਤਾ ਚੱਲਿਆ ਵੀ ਕੈਨੇਡਾ ਗੂਸ਼ ਬ੍ਰਾਂਡ ਹੁੰਦਾ ਵਾ।
ਆ ਪਿੱਛੋਂ ਵੀ ਇਹਦੇ ਦੇਖੋ ਐਡਜਸਟਮੈਂਟ ਹੋ ਜਾਂਦੀ ਹੈ ਪੂਰੀ
ਹੈਪੀ ਇਹ ਕਰਦੇ ਪੈਕ ਇਹਦੇ 'ਚ। ਪਾਣੀ ਹੈ ਕਿ
ਓਕੇ ਜੇ ਟਾਈਟ ਕਰਨੀ ਹੈ ਨਾ।
ਜਿੰਨੀ ਟਾਈਟ ਕਰਨੀ ਕਰ ਲਓ ਤੁਸੀਂ।
ਓਕੇ।
ਜਿੰਨੀ ਟਾਈਟ ਕਰਨੀ ਇੱਥੇ ਛੱਡ ਦੇਣਾ ਨਾਲ ਹੀ ਇੱਥੇ।
ਕਿਵੇਂ ਕਿਵੇਂ ਵੀਰੇ?
ਓਕੇ ਠੀਕ ਹੈ ਵੀਰੇ।
ਇਹ ਟਾਈਟ
ਕੀ ਹੈ?
ਉਹ ਟਾਈਟ ਵਾਸਤੇ ਆ ਵੀ ਜੇ।
ਬੈਲਟ ਹੈ ਇੱਥੇ ਇੱਕ ਤਰ੍ਹਾਂ ਦੀ ਟਾਈਟ ਹੋਣ ਵਾਲੀ।
ਠੀਕ ਹੈ।
ਹੂੰ।
ਲੂਜ਼ ਕਰਨੀ ਹੈ ਲੂਜ਼ ਕਰ ਲਓ। ਜਿਵੇਂ ਛੱਡ ਦਾਂਗੇ ਪੂਰੀ ਲੂਜ਼ ਹੋ ਜਾਏਗੀ।
ਓਕੇ ਓਕੇ।
ਯਾਰ ਬਹੁਤ ਵਧੀਆ ਚੀਜ਼ ਹੈ।
ਹੂੰ ਸੋਹਣੀ ਲੱਗਦੀ ਆ।
ਇਹ ਗਿਫਟ ਆ ਬਾਈ ਕਰਨੀ ਅੱਜ।
ਹੂੰ।
ਕੋਈ ਹਾਂ ਭਾਜੀ ਬਸ, ਅ, ਆਉਣ ਵਾਲੇ ਸਾਡੇ ਸਟਾਰ ਨੇ ਸਾਡੇ ਵੱਲੋਂ ਗਿਫਟ ਹੈ ਜੀ ਇਹਨਾਂ ਨੂੰ ਹੋਰ ਦੱਸੋ।
ਇਹਦੇ ਵਿੱਚ ਸਾਰੀ ਕਲਰ ਆਪਸ਼ਨ ਅਵੇਲੇਬਲ ਆ ਦੇਖੋ ਆਹ ਸਾਰੇ ਕਲਰ ਪਏ ਇਹਦੇ ਵਿੱਚ
ਅਹ ਇਹ ਵੀ ਉਹ ਪਿੱਛੇ ਓਲਿਵ ਕਲਰ ਹੈ
ਉਹ ਦੇਖੋ।
ਤੇ ਇੱਕ olive colour ਪਿਆ।
ਬਲੈਕ ਹੈ ਗ੍ਰੇ ਹੈ ਸਾਰੇ ਹੀ ਕਲਰ ਹੈਗੇ ਜੀ।
ਇਹ ਦੂਜਾ ਆਰਟੀਕਲ ਵੀ ਹੈਗਾ ਇੱਕ।
ਤੇ ਬਾਕੀ ਸਿਆਲਾਂ ਵਾਲਾ ਸਾਰਾ ਸਮਾਨ ਆਇਆ ਹੋਇਆ ਵਾ ਹੁੱਡੀਆਂ ਹੱਡੀਆਂ।
ਵਿੰਟਰ ਦਾ ਪੂਰਾ ਸ- ਅਹ
ਹੂੰ ਸਾਰੀਆਂ ਦੇਖੋ। ਇੱਕ ਇਹਦੇ ਵਿੱਚ ਆ ਵੀ ਇੱਕ ਆ ਪੈਟਰਨ ਆ।
ਇਹ ਹੈ ਦੂਜਾ ਆਰਟੀਕਲ
ਅੱਛਾ ਪੈਟਰਨ ਦੂਜਾ ਆਇਆ
ਹਾਂ ਇਹ ਅੱਡ ਪੈਟਰਨ ਆ। ਇਹ 'ਚ ਵੀ ਸਾਰੇ ਕਲਰ ਅਵੇਲੇਬਲ ਆ।
ਹੂੰ।
ਸਵੈਟਸ਼ਰਟ ਹੁਡੀਜ਼ ਤੇ ਵੀ ਬ੍ਰਾਂਡਡ ਸਰਪਲਸ ਸਟਾਕ ਪਿਆ ਵਾ। ਇਹ ਦੇਖੋ ਪਿੱਛੇ ਤੁਹਾਡੇ ਭਰਿਆ ਪਿਆ ਵਾ। ਹਰ
ਹੂੰ।
ਹੂੰ।
ਇਹ M ਤੋਂ ਲੈ ਕੇ 5XL ਤੱਕ ਨਾ ਸਾਡੇ ਕੋਲ ਹੈਗੇ। ਗਰਮ ਪਜਾਮੇ ਹੁੱਡੀਆਂ ਟਰੈਕ ਸੂਟ
ਹੂੰ।
ਸਾਰੇ ਬ੍ਰਾਂਡ ਆ ਕੋਈ ਮਰਜ਼ੀ ਆ ਕੇ ਦੇਖ ਲਓ ਕੋਈ।
ਲਾਈ ਹੋਈ ਆਪਾਂ ਸੇਲ ਹੈ।
ਹਾਂ।
ਇਹ ਆ ਕੇ ਫਾਇਦਾ ਲੈ ਲਓ। ਉਰੇ ਪਰੇ ਆਪਣੇ ਪੈਸੇ ਨਾ ਖਰਾਬ ਕਰੋ ਟਾਈਮ ਨਾ ਖਰਾਬ ਹੈਲੋ ਇੱਕ ਹੈ ਇਹ ਜੈਕਟ ਹੈ ਜੀ ਆਨਲਾਈਨ ਕਲੈਕਟ
ਸਹੀ ਗੱਲ ਆ।
ਸੁਪਰ ਡਰਾਈ
ਕਈ ਬ੍ਰਾਂਡਾਂ ਦੇ ਬ੍ਰਾਂਡ ਦੇ ਜਿਹੜੇ ਐਪ ਤੇ ਸਟੋਰ ਤੇ 56000 ਰੁਪਏ ਦੀ ਜੈਕਟ ਹੈ।
ਹੂੰ।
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 ਤੇ ਅਸੀਂ ਤਾਂ ਸਿਰਫ ਕਹਿ ਲਓ ਸੇਲ ਹੀ ਹੈ।
ਸੇਵਾ ਹੀ ਹੈ।
ਇੰਦਰਾ ਕਲਰ ਤੁਹਾਡੇ ਕੋਲ ਉਹ 'ਚ ਹੁੰਦਾ ਸੀ ਨਾ?
ਹੂੰ, ਇਹ ਕਿੰਨੇ ਕੁ ਦੀ ਹੈ?
ਜ਼ਾਰਾ 'ਚ ਹੁੰਦਾ ਸੀ।
ਆਪਾਂ ਇੱਥੇ 3500 ਰੁਪਏ ਦੀ ਸੇਲ ਕਰ ਰਹੇ ਹਾਂ। ਆਮ ਲੋਕੀ ਬੜੀ ਡਿਮਾਂਡ ਹੈ ਜਾਰਾ ਦੀ ਡੈਨਿਮ ਸ਼ਰਟ
ਹੂੰ ਸੋਹਣੀ ਆ ਵੀ।
ਹੂੰ।
ਸਿਰਫ 1100 ਰੁਪਏ ਦੀ ਸੇਲ ਕਰ ਰਹੇ ਆ ਜੀ। ਇਹ ਜੈਕਟਾਂ ਜਿਹੜੀਆਂ ਲੋਕੀ ਕਹਿੰਦੇ ਨੇ 65000 ਦੀ ਬਾਜ਼ਾਰ 'ਚ 15 15000 ਦੀ ਆਪਣੇ ਕੋਲ ਸਿਰਫ ਤੇ ਸਿਰਫ ਅਸੀਂ 3500 ਰੁਪਏ ਦੀ ਸੇਲ ਕਰ ਰਹੇ
ਹੂੰ। ਹੂੰ ਆ ਇਹਦਾ ਕੀ ਹੈ ਵੀਰੇ? ਆ ਵੀ ਸੋਹਣੀ ਆ ਵੀ ਬਹੁਤ ਟ੍ਰੈਂਡਿੰਗ 'ਚ ਆ।
ਆ ਕੀ ਆ?
ਸ਼ੈਕਟ ਹੈਗੀ ਹੈ ਸੀਏ ਬ੍ਰਾਂਡ ਦੀ।
ਹਾਂ ਇਹ ਸ਼ੈਕਟ ਨੇ ਜੀ।
ਅੰਕਲ ਜੀ ਨੂੰ ਲੈ ਕੇ ਦੇਣੀ ਤਾਂ ਅੰਕਲ
ਅੰਕਲ ਜੀ ਲਈ ਲੈਣੀ ਹੈ ਲੈ ਲਓ ਇਹ ਬਹੁਤ ਵਧੀਆ ਨਿੱਘੀ ਹੈ।
ਡਾਕਟਰ ਕਹਿੰਦਾ ਠੀਕ ਆ ਹੁਣ ਤਾਂ।
ਡਾਕਟਰ ਕਹਿੰਦਾ ਅੱਜ ਤੁਸੀਂ ਇਸ ਖੁਸ਼ੀ 'ਚ ਸ਼ਾਪਿੰਗ ਕਰ ਲਓ ਸਾਰੇ ਜਣੇ।
ਅੱਛਾ ਵੀ ਛੁੱਟੀ ਆ
ਹਾਂ। ਛੁੱਟੀ।
ਛੁੱਟੀ ਨਹੀਂ ਉਹ ਕਹਿੰਦਾ ਬਹੁਤ ਫ਼ਰਕ ਆ ਉਹ ਕਹਿੰਦਾ ਕੱਪੜਾ ਲੀੜਾ ਖਰੀਦ ਲਓ ਹੁਣ ਤੁਸੀਂ।
ਹੂੰ।
ਫਿਰ ਤਾਂ ਹੀ ਤਾਂ ਟਾਈਮ ਲੱਗ ਗਿਆ।
ਕਿਉਂ ਕੱਪੜੇ ਲੀੜੇ ਕੀ ਕਰਨੇ ਸੀ?
ਉਹ ਕਹਿੰਦਾ ਡੈਡੀ ਨੂੰ ਦਵਾ ਕੇ ਦੋ ਡੈਡੀ ਠੀਕ ਹੋਇਆ।
ਡੈਡੀ ਨੂੰ ਲਿਆ ਕੇ ਦਿੱਤੇ ਆ ਕੱਪੜੇ ਲੈ ਹਾਏ ਹਾਏ ਮੰਮੀ ਰਹਿ ਗਈ ਆ।
ਨਾ
ਆ ਡੈਡੀ ਦੇ ਪਵਾ ਕੇ ਦਿਖਾਉਣੇ ਆ ਮੰਮੀ ਨੂੰ ਨਾਲੇ ਦਿਖਾਉਣੇ ਆ।
ਨਹੀਂ ਮੇਰੇ ਤਾਂ ਹੈ ਨਹੀਂ ਸਾਡੇ ਤਾਂ ਬਹੁਤ
ਨਾਲੇ ਮੰਮੀ ਨੂੰ ਦਿਖਾਉਣੇ ਆ ਡੈਡੀ ਦੇ।
ਡੈਡੀ ਨੂੰ ਬਹੁਤ ਸੋਹਣੇ ਸੂਟ ਲਿਆਂਦੇ ਆ।
ਡੈਡੀ ਤਾਂ ਜਵਾਨ ਮੁੰਡਾ ਖੁੰਡਾ ਬਣਾਤਾ ਅੱਜ 18 ਸਾਲਾਂ ਦਾ।
ਹੂੰ ਵਧੀਆ
ਡੈਡ ਨੂੰ ਕਹਤਾ ਵੀ ਉਹ ਪਾਇਆ ਕਰੋ ਹੁਣ।
ਹੂੰ।
ਆਹੋ ਬਾਤ ਲੈ
ਤੈਨੂੰ ਵੀ ਪੈਂਟ ਲਿਆਤੀ ਇਹਨੇ ਇੱਕ ਜੀਨ ਦੀ।
ਨਾ ਮੈਨੂੰ ਲਿਆ ਤੀ ਪੈਂਟ ਬੋਲੀ ਜਾਂਦਾ ਐਵੇਂ ਜਾ ਤੂੰ ਬਾਹਰ ਦਾ ਕੇ ਆ ਤੇਰਾ।
ਹੋਰ? ਕਹਿੰਦੀ ਜੀਨ ਦੀ ਪੈਂਟ ਉੱਤੋਂ ਟੌਪ। ਅੱਜ ਦੀ ਸ਼ਾਪਿੰਗ ਟ੍ਰੈਂਡਿੰਗ ਕਲੋਥ ਆਹ ਕਿਹੜਾ ਬ੍ਰਾਂਡ ਜਿਹਾ?
ਘੰਟਾ
ਘੰਟਾ ਬਿੱਲ।
ਮੈਂ ਸੋਚ ਕੇ ਹੀ ਤੁਰੀ ਸੀ ਅੱਜ ਵੀ ਮੈਂ ਟੇਪ ਤੋਂ ਲੈਣੀ ਟੇਪ ਤੋਂ ਮੇਰੇ ਸਾਈਜ਼ ਦੀ ਮਿਲ ਗਈ।
ਓਕੇ ਆ ਦਿਖਾ ਮੰਮੀ ਦੀ ਜੀਨ ਟੌਪ ਜਿਹੜਾ ਲਿਆਂਦਾ।
ਲੈ।
ਚੱਕ ਮੰਮੀ ਤੇਰੀ ਜੀਨ। ਪਾ ਕਰਾਂ ਟਰੈਕ ਸੂਟ। ਤੈਨੂੰ ਲਿਆ ਕੇ ਦਿੱਤਾ।
ਤੇ ਮੈਨੂੰ ਮੈਂ ਕੀ ਕਰਨ ਮੇਰੇ ਕੋਲ ਤਾਂ ਬਹੁਤ ਸੀਗੇ।
ਹੋਰ?
ਜਦੋਂ ਗੇੜਾ ਕੱਢਣ ਜਾਇਆ ਕਰੂੰਗੇ ਨਾਲ ਪਜਾਮਾ।
ਉਦੋਂ ਟਰੈਕ ਸੂਟ ਪਾ ਕੇ।
ਨਹੀਂ ਫੇਰ ਵੀ ਮੇਰੇ ਕੋਲ ਬਹੁਤ ਆ ਪੁੱਤ। ਐ ਐਵੇਂ ਹੀ ਪੈਸੇ ਲਾ ਕੇ ਧਰ ਦਿੰਦੇ ਆ ਫਾਲਤੂ ਬਸ
ਟਰੈਕ ਸੂਟ? ਨਾਲਾ ਪਜਾਮਾ ਪਾ ਕੇ ਜਾਇਆ ਕਰਨਾ।
ਨਾਲ ਪਜਾਮਾ ਪਾਉਣਾ।
ਨਾ ਜਾ ਕਰੂੰਗੀ ਪਜਾਮਾ ਪਾ ਕੇ ਹੁਣ ਮੈਂ ਨਾ ਦਿੱਤਾ ਮੈਨੂੰ ਐਵੇਂ ਵਾਧੂ ਪੈਸੇ ਲਾਈ ਜਾਂਦੇ ਆ ਫਾਲਤੂ।
ਤੇ ਫਿਰ ਉਹ ਤਾਂ ਹੀ ਟਰੈਕ ਸੂਟ ਉਹੀ ਹੁੰਦਾ। ਹੋ ਗਏ।
ਪਾ ਮੰਮੀ ਉੱਠ ਕੇ ਟਰੈਕ ਸੂਟ।
ਨਾ ਮੈਂ ਨਹੀਂ ਪਾਉਣਾ ਪੂਣਾ ਗਾ ਮੈਂ ਸਹੁੰ ਭੰਨਣੀ ਆ ਨੇਮ ਭੰਨਣਾ ਮੇਰਾ ਹੈ।
ਦੱਸ ਲਾ ਜੀਨ ਪਵਾਓਗੇ
ਆ ਜੀਨ ਫੜਾ ਮੰਮੀ ਨੂੰ ਜਿਹੜੀ ਲਿਆਂਦੀ ਆ ਇਹਦੀ ਯਾਰ।
ਆ ਸੋਹਣਾ ਵਾ।
ਹੁਣ ਵਧੀਆ।
ਹਾਂ। ਲੱਕ ਠੀਕ ਸੀ ਤੁਹਾਡਾ?
ਅੰਡਰ ਆਰਮਰ ਪਾ ਕੇ ਦੇਖਿਆ ਹੀ ਡੈਡੀ? ਨਹੀਂ ਪਾ ਕੇ ਨਹੀਂ ਦੇਖ
ਪਜਾਮਾ ਨਹੀਂ ਪਾਇਆ ਹਨਾ?
ਪਾਇਆ ਸੀ ਨਹੀਂ ਪਾਇਆ ਨਹੀਂ ਬਹੁਤ ਲੱਕ ਦਾ ਵੱਡਾ
ਨਹੀਂ ਪਜਾਮਾ ਨਹੀਂ ਪਾਇਆ। ਬਸ
ਇੱਕ ਇਹ ਲਿਆਂਦਾ।
ਹੂੰ
ਉਹ ਪੁਰਾਣੇ ਦੇ ਸਾਰੇ ਸੜ ਦੋ।
ਲੈ ਚੱਕ ਲਾ
ਹਾਂ ਅੱਜ ਸਹੀ।
ਉਹ ਸਿੱਟਣੇ ਨਹੀਂ ਕੋਈ ਦੇ ਦਿਓ
ਨਹੀਂ ਨਹੀਂ ਆਹੋ ਦੇ ਦਾਂਗੇ ਕਿਸੇ ਨੂੰ।
ਉਹ ਦੇ ਦਿਆਂ ਕਿਸੇ ਨੂੰ।
ਬਸ ਉਹ ਤਾਂ ਬਾਹਲੇ ਘਸ ਜੇਗੇ।
ਆਹੋ ਐਵੇਂ ਨਾ ਐਵੇਂ ਕੱਪੜੇ ਨਾ ਬਚਾਇਆ ਕਰੋ ਕਿਉਂ ਦੇ ਦਿਓ ਕੋਈ ਪਾਊਗਾ।
ਅੱਛਾ ਪਿਓ ਵਾਸਤੇ ਲਿਆਂਦੇ ਅੱਜ ਦਵਾ-
ਹਾਂ ਅੱਜ ਮੰਮੀ
ਤੁਸੀਂ ਤਾਂ ਕ-
ਗਏ ਦਵਾਈ ਲੈਣ ਸੀ ਕਰਕੇ ਸ਼ੋਪ ਗਈਆਂ
ਉਹ ਡਾਕਟਰ ਨੇ ਹੀ ਕਿਹਾ ਕਹਿੰਦੇ ਵੀ ਸ਼ਾਪਿੰਗ ਨਾਲ ਮਨ ਖੁਸ਼ ਨਹੀਂ ਬੰਦੇ ਨੂੰ ਖੁਸ਼ ਰੱਖਣਾ ਕਹਿੰਦਾ ਸ਼ਾਪਿੰਗ ਨਾਲ ਬੰਦਾ ਖੁਸ਼ ਹੋ ਜਾਂਦਾ ਵੀ ਸ਼ਾਪਿੰਗ ਕਰਕੇ ਜਾਇਓ।
ਡਾਕਟਰ ਕਹਿੰਦਾ ਵੀ ਬੰਦੇ ਨੂੰ ਖੁਸ਼ ਰੱਖਣਾ। ਹੋਰ ਪਹਿਲਾਂ ਮੈਂ ਕੁੱਤ ਕਟਾਲੀਆਂ ਕੱਢੀਆਂ ਮੈਂ ਖੁਸ਼ ਨਹੀਂ ਹੋਇਆ ਵੀ ਮੈਂ ਕਿਹਾ ਚੱਲ ਕੱਪੜੇ ਲੈ ਕੇ ਜਾਂਦੇ।
ਮੈਂ ਤਾਂ ਖੁਸ਼ ਹੁੰਦੀ ਨਹੀਂ
ਚੱਕ ਕਾ ਲਿਆਂਦਾ ਫੌਜੀ ਰੰਗਾ ਕਿਉਂ?
ਹੂੰ
ਯਾ
ਉਹ ਵਿਚਾਰਾ ਜੰਗਣਾ ਗਾਉਣ ਲੱਗਾ ਸੀ ਫੌਜੀ ਜਾ ਕੇ ਤੇ ਤੇ ਉਹ ਬੰਦ ਹੀ ਕਰਤਾ।
ਆਹ ਦੇ ਕਿਉਂ? ਉੱਥੇ ਹੋਰ ਰੰਗ ਵੀ ਸੀ ਡੈਡੀ ਕਹਿੰਦਾ ਮੈਂ ਤਾਂ ਹਾਂ ਡੈਡੀ ਕਹਿੰਦਾ ਮੈਂ ਲੈਣਾ ਹੀ ਫੌਜੀ ਰੰਗਾ ਫੌਜ ਦਾ।
ਆ ਆ ਉਦੋਂ ਨੂੰ ਪਾ ਕੇ ਜਾਣਾ ਜਿੱਦਣ ਆਪਾਂ ਜਾਣਾ ਤੁਰਨਾ। ਹੂੰ ਆਈਡੀਆ ਮੈਨੂੰ ਆ ਆ ਐਡੀਡਾਸ ਦਾ ਜ਼ਿਆਦਾ ਸੋਹਣਾ ਲੱਗਿਆ।
ਚਿੱਟਾ ਵੀ ਸੀ ਕਾਲਾ ਵੀ ਸੀ ਇੱਕ ਲਾਲ ਵੀ ਸੀ। ਆਹ ਬਹੁਤ ਸੋਹਣਾ ਹਾਂ ਇਹਦਾ ਮੇਰੇ ਵੀ ਆ ਜਾ ਕਰਨਾ।
ਐਵੇਂ ਡੈਡੀ ਦਾ। ਨਹੀਂ ਨਹੀਂ ਡੈਡ ਬਹੁਤ ਅੰਦਰ ਕੋਲ ਤਾਂ।
ਉਹ ਵਧੀਆ ਕੱਪੜੇ ਬਹੁਤ ਵਧੀਆ ਵਾ।
ਉਹ ਮਿਰਚ ਆਈ ਇਹਨੂੰ
ਟ੍ਰੈਂਡਿੰਗ ਕਲੋਥ ਲੁਧਿਆਣਾ।
ਆ ਮੇਰੀ ਜੈਕਟ ਆ।
ਨਾ ਚੱਕ ਤੇ ਪੱਟੇ ਫਿਰ ਤੂੰ ਤਾਂ ਨਹੀਂ ਵੇ ਤੇ ਤੇ ਉੱਚੀ ਹੋ ਭਾਈ।
ਹਾਂ ਪੂਰੇ ਫੱਟੇ ਚੱਕ ਕੇ ਆਂਦੇ ਆ ਨੀ ਅੱਜ। ਆਹ ਲੈ।
ਨਹੀਂ ਨਹੀਂ ਉੱਚੀ ਨਹੀਂ ਹੋਣੀ।
ਉੱਚੀ ਕੋਈ ਆ ਉੱਚੀ ਕੋਈ ਆ ਸੱਚੀ ਉੱਚੀ ਆ।
ਇਹ ਅੱਜ ਕੱਲ ਨਵੀਆਂ ਚੱਲੀਆਂ ਦੇਖੋ। ਇਹ ਸਾਈਡਾਂ ਤੋਂ ਸਿਉਂਤੀਆਂ ਨਹੀਂ ਹੁੰਦੀਆਂ।
ਹੂੰ
ਹੂੰ।
ਸਾਈਡਾਂ ਤੇ ਲਾਸਕਟ ਲਾ ਦਿੰਦੇ ਆ ਦੇਖੋ।
ਹੂੰ ਕਿਤੇ ਭੀੜ ਹੀ ਨਾ ਹੋਵੇ।
ਖੁੱਲ ਜਾਂਦਾ।
ਉਹ ਨਹੀਂ ਪਾ ਕੇ ਦੇਖੀਏ ਤਾਂ ਮੇਰਾ ਸਾਈਜ਼ ਹੈ
ਹੈਂ?
ਪਾ ਕੇ ਦਿਖਾ ਦੇ ਯਾਰ ਇੱਕ ਵਾਰੀ ਤੂੰ ਮ- ਮੰਮੀ ਨੂੰ।
ਮੇਰਾ ਸਾਈਜ਼ ਇਹਦੇ ਨਾਲ ਨਹੀਂ ਹੁਣ ਹੁੱਡੀ ਪਾਈ ਇਹਦੇ ਨਾਲ ਨਹੀਂ ਲੋਟ ਆਉਣੀ।
ਹੂੰ ਨਹੀਂ ਨਹੀਂ ਚੱਲ ਕੋਈ ਨਹੀਂ
ਇਹ ਆਹ ਆਹ ਚੀਜ਼ ਇਹਦੀ ਬਹੁਤ ਸੋਹਣੀ ਆ ਗਈ ਹੁਣ ਜੈਕਟਾਂ ਤੇ।
ਹੂੰ ਹੂੰ
ਇਹ ਸ- ਉੱਥੇ ਅੱਜ ਡਿਸਕਾਊਂਟ ਚੱਲ ਰਿਹਾ ਸੀ ਸਾਰੇ ਕਾਸੇ ਤੇ।
ਹੂੰ
ਫਿਰ ਇੱਕ ਮੈਂ ਤਾਂ ਇੱਕ ਹੀ ਲਈ ਆ।
ਹਾਂ
ਹੁਣ ਇੰਦਰ ਦਾ ਸਮਾਨ ਦਿਖਾਵਾਂ।
ਵੀ ਮੈਂ ਨਾ ਤਾਂ
ਸਾਰਿਆਂ ਨਾਲ ਵੱਧ ਇੰਦਰ ਨੇ ਮੋਰਚਾ ਮਾਰਿਆ।
ਨਾ ਨਾ ਮੈਂ ਨਹੀਂ ਮਾਰਿਆ।
ਲਾ
ਇਹ ਇੱਕ ਪਰਫਿਊਮ
ਹੂੰ
ਦੋ ਪਰਫਿਊਮ ਆਹ ਬਾਡੀ ਬਾਡੀ ਸਪਰੇ ਹਾਂ।
ਵਾਹ ਇਹ ਤਾਂ ਮੰਡੀ ਲਾਉਣੀ ਸੀ।
ਚਾਰ।
ਨਾ
ਇਹ ਨਹੀਂ ਆਫਰ ਚੱਲਦੀ ਸੀ ਅੱਜ ਸਾਰੇ ਕਾਸੇ ਤੇ।
ਨਾ ਤੁਹਾਡੀਆਂ ਨਾ ਆਫਰਾਂ ਲੋਟ ਆਈਆਂ।
ਚੱਕ
ਇਹ ਚ ਅੱਧੇ ਮੇਰੇ ਆ।
ਹੂੰ
ਨਹੀਂ ਤੇਰਾ ਕੌਣ ਨੀ ਤੇਰੀ ਤਾਂ ਬਾਰੀ ਭਰੀ ਵੀ ਆ ਸਾਡੇ ਆ ਇਹ।
ਇੱਕ ਲੈਣਾ ਮੈਂ ਆ ਆ ਇੱਕ ਮੈਂ ਲਊਂਗਾ।
ਨਹੀਂ ਨਹੀਂ ਇੱਕ ਮੰਮੀ ਦਾ ਇੱਕ ਡੈਡੀ ਦਾ ਇੱਕ ਮੇਰਾ।
ਆ ਇੱਕ ਮੰਮੀ ਦਾ।
ਚੱਲ ਇੱਕ ਤੈਨੂੰ ਦੇ ਦਾਂਗੇ।
ਆ ਤਾਂ ਆਫਰ ਵਧੀਆ ਲੱਗੀ ਹੋਈ ਸੀ ਇਹਨਾਂ ਦੇ ਪਰਫਿਊਮ ਵਧੀਆ।
ਮੈਂ ਤੁਹਾਨੂੰ ਦੱਸਤਾ ਤੁਹਾਡੀਆਂ ਤਾਂ ਜਿੱਦਣ ਜਾਵਾਂ ਆਫਰਾਂ ਹੀ ਲੱਗੀਆਂ ਹੁੰਦੀਆਂ।
ਤਾਂ ਹੀ ਤਾਂ ਅਸੀਂ ਡੈਡੀ ਨੂੰ ਨਾਲ ਲੈ ਕੇ ਜਾਂਦੇ ਆ ਡੈਡ ਕਹਿੰਦੇ
ਹਾਂ ਜਮਾ
ਆਹੋ ਤਾਂ ਤਾਂ ਮੰਮੀ ਨੂੰ ਨਹੀਂ ਲੈ ਕੇ ਜਾਂਦੇ।
ਡੈਡ ਲੈ ਲਓ ਡੈਡ ਨੇ ਕਹਿੰਦੇ ਲੈ ਲਓ।
ਵੀ ਮੰਮੀ
ਉਹ ਮੇਰਾ ਵੀ ਗਿਫਟ ਦਿਖਾ ਦੇ ਹਨਾ। ਆਪਾਂ ਨੂੰ ਵੀ ਅੱਜ ਗਿਫਟ ਮਿਲਿਆ ਇੱਕ ਫ੍ਰੀ ਕੋਟ।
ਵਧੀਆ। ਅੱਗੇ ਪਰ ਪਰ ਮੈਨੂੰ
ਬਾਹਰਲਾ ਕੋਟ ਬ੍ਰਾਂਡਡ
ਆ ਮੈਂ ਸੋਚਦੀ ਆਂ ਆਈਂ ਰੱਖਦਾ ਅਗਲੇ ਸਿਆਲਾਂ ਚ ਲਾਉਂਗੀ।
ਪਰ ਪਰ ਮੈਨੂੰ ਪਰ
ਅਗਲੀ ਉਗਲੇ ਸਿਆਲਾਂ ਫਿਰ ਤੈਨੂੰ ਕੁਛ ਵੀ ਨਹੀਂ ਦਵਾਉਣਾ ਐਵੇਂ ਲੈ ਲੈ ਕੇ ਚੀਜ਼ਾਂ ਰੱਖੀ ਜਾਂਦੀਆਂ ਨੇ ਨਾ ਪਾਉਣੀਆਂ ਨਾ ਕਰਦੀਆਂ।
ਆ ਤਾਂ ਮੇਰਾ ਲੌਂਗ ਕੋਟ ਨਵਾਂ ਹੀ ਪਿਆ।
ਅੱਗੇ ਪਰ ਮੈਨੂੰ ਆਏ ਸੀ ਕੀ ਤੈਨੂੰ ਆ ਗਿਆ ਗਿਫਟ
ਆ
ਇਹ ਹਾਂ ਐਤਕੀਂ ਮੈਨੂੰ ਆਹ ਦੇ ਆ ਗਿਆ ਮੇਰਾ ਕੋਟ ਪੈਂਟ ਆ।
ਨਹੀਂ ਨਹੀਂ।
ਅਰੇ ਕੀ ਤੈਨੂੰ ਆ ਗਿਆ ਪਰ ਮੈਨੂੰ ਆ ਗਿਆ ਸੀ।
ਤੁਹਾਨੂੰ ਤਾਂ ਆਉਂਦਾ ਹੀ ਰਹਿੰਦਾ ਮੈਨੂੰ ਤਾਂ ਐਤਕੀਂ ਆਇਆ।
ਇਹ ਹੈ ਕੈਨੇਡੀਅਨ ਗੂਜ਼
ਟ੍ਰੈਂਡਿੰਗ ਕਲੋਥ ਵਾਲਿਆਂ ਨੇ ਦਿੱਤਾ ਮੈਨੂੰ ਆ ਦੇ ਕਿਉਂ? ਚੱਕ। ਕੈਨੇਡਾ ਵਾਲਾ ਕੋਟ ਆ ਇਹ।
ਕੈਨੇਡੀਅਨ ਗੂਜ਼ ਇਹਦੀ ਗੱਲ ਕਰਦੀ ਸੀ ਇਹ 2.5 ਲੱਖ ਦੀ ਹੈਗਾ ਇਹ।
ਜੇ ਓਰੀਜਨਲ ਆ ਇਹ 2.5 ਲੱਖ ਰੁਪਈਏ ਦਾ।
ਓਰੀਜਨਲ 2.5 ਲੱਖ ਦਾ ਇਹ।
ਹਾਂ ਕਿਉਂ
ਹੂੰ ਸੱਚੀ ਨਾਲ ਮੈਂ ਆਪ ਉਹੀ ਤਾਂ ਗੱਲ ਕਰਦੇ ਸੀ ਵੀ ਇੰਨਾ ਮਹਿੰਗਾ ਬ- ਬੰਦਾ ਇੰਨੇ ਕੱਪੜੇ ਨਾ ਬਣਾ ਲੂ। ਜਾਣੀ ਕਿ ਓਰੀਜਨਲ ਜਿਹੜਾ
ਢਾਈ ਲੱਖ।
ਹਾਂ ਜਿਹੜਾ
ਫਸਟ ਕਾਪੀ
ਆਪਣੀ ਗੱਡੀ ਭਰਦੀ ਆ ਪਸ਼ੂਆਂ ਦੀ
ਓਰੀਜਨਲ ਆ ਪੂਰਾ ਓਰੀਜਨਲ ਹੈ
ਜਿਹੜੀ ਕਹਿੰਦਾ ਪਸ਼ੂਆਂ ਦੀ ਗੱਡੀ ਭਰ ਜੋ ਇਹ ਓਰੀਜਨਲ ਪੀਸ 2.5
ਢਾਈ ਢਾਈ ਲੱਖ ਨਾਲ
ਸਹੀ ਗੱਲ ਆ।
ਲੱਖ ਦਾ। ਉਹ ਕੀ ਕਰਦੇ ਆ ਦੋ ਕੁ ਵਾਰ ਅਗਲੇ ਪਾ ਲੈਂਦੇ ਆ। ਫਿਰ ਕਿਹੜੀ ਐਪ ਤੇ ਈਬੇ ਤੇ? ਉਹ ਫਿਰ 2 ਲੱਖ ਦਾ ਨਿਕਲ ਜਾਂਦਾ।
ਹੂੰ
ਹੂੰ
ਆਹੋ ਇਹ ਕੱਢਦੀ ਰਹੀ ਆ।
ਆਪ ਹੀ ਤਾਂ ਦੱਸਿਆ ਸੀ। ਬਹੁਤ ਸੇ ਸੇਲ ਹੁੰਦੀਆਂ।
ਆਹੋ ਈਬੇ ਤੇ ਲੋਕ ਨੂੰ ਸੇਲ ਕਰ ਦਿੰਦੇ ਆ ਚੀਜ਼ਾਂ।
ਆਪਣੇ ਇੰਡੀਆ 'ਚ ਘੱਟ ਚੱਲਦੇ ਨੇ।
ਹੂੰ
ਸੁਣ।
ਵਧੀਆ।
ਇਹ ਮੈਂ ਕਿਹਾ ਗੁੰਮੀ ਦੇ ਵਿਆਹ ਨੂੰ ਇੰਦਰ ਕਹਿੰਦਾ ਮੈਂ ਪਾਊ ਗੁੰਮੀ ਦੇ ਵਿਆਹ ਤੇ।
ਸਮਝਣੇ ਹੁਣ ਹੂੰ ਉਦੋਂ ਗਰਮੀ ਠੰਡ ਹੋ ਗਈ
ਹੁਣ ਤਾਂ ਗਰਮੀ ਆ ਜਾਣੀ
ਬਸ ਅੱਜ ਹਾਂ। ਉਹ- ਇੰਦਰ ਦਾ ਕੁੜਤਾ ਪਿਆ ਮੈਂ ਸਿਉਣਾ ਵੀ ਦੇ ਪਾਲੋ ਭੈਣੇ ਹੁਣੀ ਤੌਰ ਪੇ ਸੱਚ।
ਠੰਡ
ਤੁਰ ਪਏ?
ਹੂੰ ਫੋਨ ਆਇਆ ਸੀ ਅੱਜ ਭੈਣੇ
ਕੁੜਤਾ ਪਜਾਮਾ ਦਾ ਮੇਰਾ ਬਣਿਆ ਪਿਆ 5 ਤਰੀਕ ਦਾ ਪਿਛਲੀ ਦਾ ਫੜ ਕੇ ਨਹੀਂ ਲਿਆਂਦਾ।
ਹੂੰ
ਫੜ ਲਿਆਵਾਂਗੇ ਮੈਂ ਕਿਹਾ ਪਿਆ ਰਹਿਣ ਦੇ ਇੱਥੇ ਬਾਲੀ ਪੈ ਜਾਣੇ ਆ। ਚੱਕ ਬਈ ਇਹ ਸੀਗੇ ਅੱਜ ਦਾ ਸ਼ਾਪਿੰਗ ਕਰਕੇ ਆਏ।
ਨਹੀਂ ਇੱਕ ਚੀਜ਼ ਰਹਿ ਗਈ।
ਕੀ ਰਹਿ ਗਿਆ? ਕੀ ਰਹਿ ਗਿਆ ਹਜੇ?
ਕੁਛ ਰਹਿ ਗਿਆ।
ਇੱਕ ਮੈਂ ਚੀਜ਼ ਲਿਆ ਕੇ ਦਿੱਤੀ ਆ ਹੁਣ ਦੇਖੀ। ਇਹ ਪਤਾ ਮੈਂ ਕਾਹਤੋਂ ਲਿਆਂਦੀ ਆ?
ਅੱਛਾ ਮੈਂ ਲਈ ਆ।
ਇਹ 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 ਤੇਰੀਆਂ ਪੁਰਾਣੀਆਂ ਚੀਜ਼ਾਂ ਸਿੱਟ ਦਿੰਦੀ ਆ ਜਿਨ੍ਹਾਂ ਤੇ ਲੂੰ ਲਾ ਆ ਜਾਂਦੇ ਆ। ਮੈਂ ਕਿਹਾ ਲੂੰ ਵਾਲੀ ਮਸ਼ੀਨ ਲੈ ਕੇ ਆ।
ਆ ਨਹੀਂ ਆ ਮੈਂ ਲਈ ਆ ਐਵੇਂ ਝੂਠ ਨੰਬਰ ਬਣਾ ਕੇ ਮੈਂ ਕਹਿੰਦੀ ਨਹੀਂ ਤੁਹਾਨੂੰ ਲੈ ਕੇ ਆਉ
ਹਾਂ।
ਮੈਂ ਤੈਨੂੰ ਕਿਹਾ ਨਹੀਂ ਸੀ ਵੀ ਮੈਂ ਦੇਖਦੀ ਹੁੰਦੀ ਵੀ ਲੈਣੀ ਆਂਗੀ
ਮੰਮੀ ਕਹਿੰਦੀ ਉਹ ਬੰਦਾ ਇੱਕ ਦਿਨ ਬੋਲਦਾ ਸੀ YouTube ਤੇ ਕਹਿੰਦੀ ਭਾਈ ਮੈਨੂੰ ਆਰਡਰ ਨਹੀਂ ਕਰਨਾ ਆਉਂਦਾ।
ਹਾਂ
ਅੱਛਾ ਉਹਨੂੰ ਵੀ ਬੋਲੀ ਗਈ ਦੇਖਦੀ ਦੇਖਦੀ ਹੈ।
ਮੈਂ ਭਾਈ ਮੈਨੂੰ ਆਰਡਰ ਨਹੀਂ ਕਰਨਾ ਆਉਂਦਾ ਕਿਵੇਂ ਕਰੀਦਾ। ਬਹੁਤ ਵਧੀਆ ਇਹ ਇਹ ਮੈਂ ਸੌਲੀ ਹਨਾ ਮੇਰੀ ਰੱਖੀ ਹੋਈ ਆ ਉੱਥੇ ਵੀ ਮੰਮੀ ਹੁਣ ਲਾਉਂਦੀ ਹੁੰਦੀ ਮੈਨੂੰ ਦੋ ਕੋਈ ਚੀਜ਼ ਜਿਹਦੇ ਲੂੰ ਵੱਧਦਾ
ਚੱਕ ਮੰਮੀ ਹੁਣ ਤੇਰੇ ਪੁਰਾਣੇ ਸੌਲਾਂ ਦਾ ਹੱਲ ਕਰਤਾ ਮੈਂ। ਉਹ ਲਾ ਕੇ ਦਿਖਾ ਤਾਂ ਸੀ ਇੱਕ ਵਾਰੀ ਚਲਾ ਕੇ। ਲੂੰ ਆਪਦੇ ਆ ਕੋਟ ਤੇ ਹੀ ਲਾ ਲਾ ਇੱਕ ਵਾਰੀ।
ਨਹੀਂ ਮੇਰੇ ਤਾਂ ਨਵੀਂ ਹੁੱਡੀ ਆ।
ਸਾਡੇ ਤਾਂ ਹੈ ਨਹੀਂ ਕੁਛ ਹਜੇ ਫਿਰ।
ਜ- ਜਾਣੀ ਕਿ ਜਿਹੜੀ ਸਿੱਲਣ ਵਾਲੀ ਉਹ ਕਾਮਯਾਬ ਨਹੀਂ ਮੈਂ ਲੱਭ ਕੇ ਲਿਆਈ ਲੂੰ ਵਾਲਾ ਕੋਈ
ਲਿਆ ਫਿਰ ਪ੍ਰੋਜੈਕਟ ਦੇਖੀਏ। ਡੈਡੀ ਕੱਲ੍ਹ ਨੂੰ ਉਹ ਭਾਈ ਨੀਲਾ ਟਰੈਕ ਸੂਟ।
ਕਿਹੜਾ ਨੀਲਾ?
ਅੰਡਰ ਆਰਮਰ ਦਾ।
ਹਾਂ ਆਹ ਦੂਜਾ ਨਾ ਪਾਇਓ।
ਇਹ ਦੂਜਾ ਆਪਾਂ ਉਦਣ ਪਾਵਾਂਗੇ ਜਿੱਦਣ ਜਾਣਾ। ਮੰਮੀ ਲੈ ਗਈ ਯਾਰ ਅੱਜ ਮੰਮੀ ਨੂੰ ਲਿਆਂਦਾ ਹੀ ਨਹੀਂ ਕੁਛ।
ਹੈ
ਬਹੁਤ ਕੁਛ ਆ ਮੇਰੇ ਕੋਲ ਹਾਂ ਮੇਰੇ ਕੋਲ ਬਹੁਤ ਕੁਛ ਆ, ਬਹੁਤ ਕੁਛ ਆ।
ਮੰਮੀ ਨੂੰ ਲਿਆਂਦਾ ਨਹੀਂ ਕੁਛ ਅੱਜ।
ਐ ਮੇਰੇ ਕੋਟੀਆਂ ਕੱਟੀਆਂ ਪਈਆਂ ਇਹ ਕਿੱਧਰ ਗਈਆਂ?
ਹੈਗੀਆਂ ਉਹ ਥ- ਥੱਲੇ ਵਾਲੇ ਖਾਨੇ 'ਚ ਰੱਖੀਆਂ ਹੋਈਆਂ ਮੈਂ ਹਾਂ ਤੁਹਾਨੂੰ ਮੈਂ ਹੁਣ ਦਿਖਾਉਣੀ ਆ ਟੈਸਟ ਕਰਕੇ।
ਐ ਤੇ ਲੂੰ ਆ? ਲੂੰ ਐ ਤੇ? ਹੂੰ।
ਦੇਖਿਓ ਆਹ ਵੱਟ ਤੇ ਹੱਥ ਫੇਰੋ ਲੂੰ ਆ ਨਾ ਇਹਦੇ ਤੇ।
ਹੂੰ।
ਹਨਾ? ਤੁਹਾਨੂੰ ਮੈਂ ਹੁਣ ਤੁਹਾਨੂੰ ਸਾਫ਼ ਕਰਕੇ ਦਿਖਾਉਣਾ
ਚੱਕ ਕਿਉਂ? ਇਹ ਨਹੀਂ ਇਹ ਲੂੰ ਫਿਰ ਕਿੱਥੇ ਇਕੱਠੇ ਕਰਦਾ?
ਆਹ ਦੇ
ਅੱਛਾ ਮੂਹਰੇ ਵਿੱਚ ਇਕੱਠੇ ਹੋ ਜਾਂਦੇ ਆ। ਅਸੀਂ ਕੱਢਦਾ ਵੀ ਆ। ਮਨ ਤਾਂ ਲੱਗਦਾ
ਹੂੰ ਆ ਦੇਖੋ ਹੱਥ ਮਾਰ ਕੇ। ਬਸ ਇਹਦੇ ਹੱਥ ਨਹੀਂ ਟੱਚ ਹੋਣਾ ਚਾਹੀਦਾ।
ਹਾਂ।
ਇਹਦੇ ਮੂਹਰੇ ਬਲੇਡ ਘੁੰਮਦਾ ਹੁੰਦਾ ਨਾ।
ਅੱਛਾ।
ਨਹੀਂ ਕੱਟਿਆ ਜਾਊ ਹੱਥ।
ਲਾ ਦਿਖਾ ਪਹਿਲਾਂ ਬਲੇਡ ਕਿੱਥੇ ਘੁੰਮਦਾ।
ਹਾਂ ਆਹ ਚੀਜ਼ ਐ ਖੋਲ੍ਹ ਜਾਣੀ ਆ ਦੇਖੋ ਆਈ ਲੂੰ ਆ ਜਾਣੇ ਆ ਦੇ
ਓਏ ਆਹੋ ਇਹ ਕਿੰਨੇ ਆਏ ਵੇ ਆ ਤਾਂ।
ਮੈਂ ਤੁਹਾਨੂੰ ਦਿਖਾਈ ਤਾਂ ਸੀ ਉਦੋਂ ਸੋਲੀ ਵੀ ਓਕੇ ਇਹਨੂੰ ਛੱਡੋ ਇੱਕ ਮਿੰਟ।
ਨਹੀਂ ਮੈਨੂੰ ਨਹੀਂ ਦਿਖਾਈ। ਇਹਦਾ ਨਾਲੇ ਬਹੁਤ ਵਧੀਆ 200 ਦੀ ਆਈ ਹੈ ਸਾਰੀ।
ਹਾਂ ਇੰਨੇ ਕੁ ਦੀ ਹੋਇਆ। ਜਦੋਂ ਇਹ ਨਵੀਆਂ ਨਵੀਆਂ ਚੱਲੀਆਂ ਸੀ ਉਦੋਂ 4-500 ਦੀ ਹੁੰਦੀ ਸੀ।
ਹੂੰ।
ਆਹ ਚੀਜ਼ ਇਹਦੀ ਲਾ ਕੇ ਰੱਖਣੀ ਆ ਮੂਰੇ ਹਾਏ ਸੱਚੇ ਲਾਉਣੀ ਆ।
ਠੀਕ ਆ ਲਾ।
ਹੁਣ ਫੇਰ ਨਹੀਂ ਆਏ। ਆਹ ਲਾਉਣਾ ਇਹ। ਆ ਇਹਨੂੰ ਇਹਨੂੰ ਬਾਹਲਾ ਨਹੀਂ ਟੱਚ ਕਰਨਾ ਆਹ ਬਲੇਡ ਆ ਵਿੱਚ ਇਹਦੇ।
ਚਲ
ਮੈਂ ਤੁਹਾਨੂੰ ਦਿਖਾਈ ਦਿੰਦੀ ਆ ਖੋਲ ਕੇ ਇੱਕ ਮਿੰਟ।
ਆ ਹੋਰ ਕਿਤੇ ਉਹ ਅੱਛਾ।
ਆ ਦੇ ਚਲਾ ਕੇ ਦਿਖਾਵਾਂ? ਆ ਵੀ
ਦਿਖਾਈ ਦਿਖਾਈ।
ਵੱਜਦਾ ਹੁੰਦਾ ਕਈ ਵਾਰ ਆ ਬਸ ਇਹਨੇ ਲੂਣ ਲਾਉਣਾ ਵਾ।
ਠੀਕ ਆ।
ਠੀਕ ਆ ਹੁਣ ਫਿਰ ਹੱਥ ਨਿਕਲ ਗਏ ਨਾ ਲੂਣ ਇੰਨੀ ਜਗ੍ਹਾ ਤੋਂ
ਓਕੇ।
ਹਾਂ
ਆਹ ਉੱਤੇ ਉੱਤੇ ਹੈਗੇ ਆ।
ਟਰੈਕ ਸੂਟ ਦਾ ਜਿਹੜੀ ਪੂਰਾ ਵਧੀਆ ਆ ਗਿਆ। ਬਹੁਤ ਸੋਹਣਾ ਲੱਗਦਾ ਕਿਤੇ ਦੇ
ਕਿਤੇ ਜਵਾਨੀ ਆ ਗਈ ਡੈਡੀ ਤੇ।
ਹੂੰ ਮੰਮੀ ਦੀ ਵੀ ਕੱਢ ਕਿਤੇ ਜੀਨ ਟੌਪ।
ਪਤਾ ਕੀ ਆ ਕੁੜਤੇ ਪਜਾਮੇ ਠੰਡੇ ਹੋ ਜਾਂਦੇ ਆ ਸਿਆਲਾਂ 'ਚ ਇੱਕ ਊਂ ਢਿੱਡ ਦਾ ਕਰਕੇ ਫਿਰ ਔਖਾ ਵਾ।
ਹਾਂ।